ਹਾਂਜੀ, ਕੀ ਨਾਮ ਤੁਹਾਡਾ?
ਵੰਦਨਾ ਰਾਣਾ।
ਵੰਦਨਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੈਂ ਨੰਗਲ।
ਅੱਛਾ, ਕੀ ਹੋਇਆ ਪੂਰਾ ਮਾਮਲਾ ਜਿਹੜਾ ਇੱਕ ਚੋਰ ਫੜਿਆ ਗਿਆ ਤੁਹਾਡੇ ਘਰ 'ਚ, ਕਿੱਦਾਂ ਹੋਇਆ ਸੀ?
ਅਸੀਂ ਅੰਦਰ ਲੇਟੇ ਹੋਏ ਸੀਗੇ, ਬਾਹਰ ਆਵਾਜ਼ ਆਈ, ਸਾਨੂੰ ਲੱਗਾ ਮੰਮਾ ਜੀ ਆਏ ਆ ਨਾ। ਤੇ ਇਹ ਬਾਹਰ ਕੁੰਡਾ ਖੋਲ੍ਹਣ ਆਏ ਤੇ ਇਹ ਸੀਗੇ, ਪਤਾ ਨਹੀਂ ਦੋ ਕਿ ਤਿੰਨ ਜਾਣੇ ਸੀਗੇ, ਇਹ ਨੱਠਣ ਲੱਗਾ, ਇੱਕ ਫੜੋ ਗਿਆ, ਬਾਕੀ ਨੱਠ ਗਏ ਇਹਦੇ ਨਾਲ ਦੇ।
ਕਿੰਨੇ ਵਜੇ ਦੀ ਗੱਲ ਹੈ ਇਹ?
ਇਹ ਹੁਣ ਹੀ ਥੋੜਾ ਅੱਧਾ ਘੰਟਾ ਪਹਿਲੇ ਦੀ ਗੱਲ ਹੈ।
ਤੇ ਉਸ ਤੋਂ ਬਾਅਦ ਇਸ ਨੂੰ ਫੜਿਆ ਕਿੱਦਾਂ?
ਇਹਨਾਂ ਨੇ ਫੜਿਆ ਇਹਨੂੰ।
ਕੌਣ ਹੈ?
ਮੈਂ ਤੇ ਅੰਦਰ ਹੀ ਗਈ, ਇਹਨਾਂ ਨੇ, ਮੇਰੇ ਹਸਬੈਂਡ ਨੇ, ਇਹਨਾਂ ਨੇ ਫੜਿਆ।
ਓਕੇ, ਠੀਕ। ਕਿੱਦਾਂ ਹੋਇਆ ਸੀ, ਕੀ ਵਾਰਦਾਤ ਹੋਈ ਸੀ?
ਅੰਦਰ ਸੁੱਤੇ ਸੀਗੇ, ਬਾਹਰੋਂ ਆਵਾਜ਼ ਆਈ।
ਅੱਛਾ।
ਦਰਵਾਜ਼ੇ ਦੀ। ਤੇ ਬਾਹਰ ਆ ਕੇ ਦੇਖਿਆ ਤੇ ਤਿੰਨ ਜਾਣੇ ਸੀਗੇ। ਇੱਕ ਤੇ ਫੜ ਲਿਆ, ਦੋ ਭੱਜ ਗਏ।
ਭੱਜ ਗਏ?
ਹਾਂਜੀ।
ਤੇ ਕੀ ਕਰ ਰਹੇ ਸੀ ਜਦੋਂ ਅੰਦਰ ਵੜੇ ਸੀ ਇਹ?
ਹਾਲੇ ਇੱਕ ਅੰਦਰ ਵੜਿਆ ਸੀਗਾ, ਦੋ ਵੜਨ ਲੱਗੇ ਸੀਗੇ।
ਤੇ ਫਿਰ ਉਸ ਤੋਂ ਬਾਅਦ ਫਿਰ ਤੁਸੀਂ ਪਕੜਿਆ ਇਹਨੂੰ?
ਹਾਂਜੀ।
ਤੇ ਉਸ ਤੋਂ ਬਾਅਦ ਕੀ ਕੀਤਾ ਫਿਰ, ਜੇ ਪਕੜ ਕੇ ਬਾਅਦ ਪਿੰਡ ਵਾਲੇ ਸੱਦੇ, ਕਿੱਦਾਂ?
ਪਿੰਡ ਵਾਲੇ ਸੱਦੇ ਫਿਰ ਫੋਨ ਕਰਕੇ।
ਭਾਜੀ, ਹੁਣ ਕੀ ਤੁਸੀਂ ਮੰਗ ਕਰਦੇ ਹੋ? ਪੁਲਿਸ ਨੂੰ ਬੁਲਾਇਆ ਇੱਥੇ, ਕੀ ਮੰਗ ਕਰਦੇ ਹੋ?
ਤੇ ਪਤਾ ਚੱਲਣਾ ਚਾਹੀਦਾ ਕਿੱਥੋਂ ਦੇ ਆ, ਅੱਗੇ ਤੋਂ ਨਾ ਕਰਨ ਇਹ ਚੀਜ਼।
ਠੀਕ ਹੈ।
ਤੇ ਇਹਨਾਂ ਘਰਦਿਆਂ ਨੂੰ ਪਤਾ ਚੱਲਣਾ ਚਾਹੀਦਾ।
ਐਸੀ ਮਾਮਲਾ?
ਮਾਮਲਾ ਇਹੀ, ਮੈਂ ਘਰ ਨਹੀਂ, ਬੱਚਾ ਨੂੰ ਮੇਰੀ ਬੇਟਾ ਸੀਗੇ ਦੋਨੋਂ, ਕੁੰਡਾ ਲਾ ਕੇ ਮੈਂ ਬਾਹਰੋਂ ਜੰਦਰਾ ਲਾ ਕੇ ਗਈ ਆ। ਇਹਨਾਂ ਨੇ ਉਹ ਸਰੀਏ ਨਾਲ ਲੱਗੇ, ਰਾਡ ਦੇ ਨਾਲ ਦਰਵਾਜ਼ਾ ਖੋਲ੍ਹਣ ਬੇਟਾ ਆਇਆ ਬਾਹਰ ਵੀ ਮੰਮੀ ਆਏ ਨੇ। ਜਿਹੜਾ ਦੇਖਿਆ ਤੇ ਤਿੰਨ ਜਣੇ, ਦੋ ਦੌੜ ਗਏ, ਇੱਕ ਫੜ ਲਿਆ ਆ।
ਫੜ ਲਿਆ।
ਫੜ ਲਿਆ ਆ ਤੇ ਪੁਲਿਸ ਨੂੰ ਇਹ ਕਾਰਵਾਈ ਸਖਤ ਤੋਂ ਸਖਤ ਕਰਨੀ ਚਾਹੀਦੀ ਆ। ਇਹ ਰੋਜ਼ ਦਿਹਾੜੀ ਇਹੀ ਚੋਰੀਆਂ ਹੁੰਦੀਆਂ, ਕੱਲਾ ਘਰ ਹੈ, ਕੱਲੇ ਅਸੀਂ ਘਰ ਵਿੱਚ ਰਹਿੰਦੇ ਆ। ਇਹ ਪੁਲਿਸ ਦਾ ਆ ਘਰ ਦਿਖਣਾ।